ਮਿਰਜਾ ਸਾਹਿਬਾ ਦੇ ਕਿੱਸੇ ਦੇ ਵਿੱਚ ਅਗਲਾ ਪੈਰਾ ਆ ਜਾਂਦਾ, ਨੌਵਾਂ ਪੈਰਾ। ਕੋਈ ਨਾ ਦੀਂਹਦਾ ਸੂਰਮਾ ਜਿਹੜਾ ਮੈਨੂੰ ਹੱਥ ਕਰੇ, ਕਟਕ ਪੜਾ ਦਿਆਂ ਟੱਕਰੀ ਮੈਥੋਂ ਰਾਠ ਡਰੇ। ਵਲ ਵਲ ਕੱਢ ਦਿਆਂ ਵੱਢ ਦਿਆਂ ਸੂਰਮੇ ਜਿਉਂ ਖੇਤੀ ਨੂੰ ਪੈਣ ਗੜੇ, ਸਿਰ ਸਿਆਲਾਂ ਦੇ ਵੱਢ ਕੇ ਸਿੱਟੂੰਗਾ ਵਿੱਚ ਰੜੇ। ਹੁਣ ਇੱਥੇ ਮਿਰਜ਼ਾ ਆਪਣੇ ਆਪ ਨੂੰ ਬੜਾ ਬਹਾਦਰ ਦੱਸਦਾ, ਕਹਿੰਦਾ ਕੋਈ ਨਾ ਦੀਂਹਦਾ ਸੂਰਮਾ ਜਿਹੜਾ ਮੈਨੂੰ ਹੱਥ ਕਰੇ। ਮਤਲਬ ਹੱਥ ਕਰੇ ਦਾ ਮਤਲਬ ਹੁੰਦਾ ਵੀ ਮੁਕਾਬਲਾ ਕਰੇ। ਕਟਕ ਪੜਾ ਦਿਆਂ ਟੱਕਰੀ, ਫੌਜਾਂ ਦੇ ਵੀ ਟਾਕਰੇ ਕਰਵਾ ਦਿਆਂ। ਮੈਥੋਂ ਰਾਠ ਡਰੇ, ਵੱਡੇ ਵੱਡੇ ਸਰਦਾਰ ਮੈਥੋਂ ਡਰਦੇ ਨੇ। ਵਲ ਵਲ ਵੱਢ ਦਿਆਂ ਸੂਰਮੇ ਜਿਉਂ ਖੇਤੀ ਨੂੰ ਪੈਣ ਗੜੇ। ਵਲ ਵਲ ਮਤਲਬ ਘੇਰ ਘੇਰ ਕੇ। ਸਿਰ ਸਿਆਲਾਂ ਦੇ ਵੱਢ ਕੇ ਸਿੱਟੂੰਗਾ ਵਿੱਚ ਰੜੇ। ਰੜੇ ਦਾ ਮਤਲਬ ਹੁੰਦਾ ਰੜੇ ਮੈਦਾਨ ਵਿੱਚ। ਹਾਂਜੀ, ਹੁਣ ਹੈਗਾ ਸਾਹਿਬਾ ਨੂੰ ਕੱਢ ਕੇ ਲਿਜਾ ਰਹੇ ਮਿਰਜੇ ਨੇ ਸਾਹਿਬਾ ਨੂੰ ਕਿਹਾ ਕਿ ਮੈਨੂੰ ਕੋਈ ਅਜਿਹਾ ਸੂਰਮਾ ਨਹੀਂ ਦਿਸਦਾ, ਕੋਈ ਨਾ ਦੀਂਹਦਾ ਸੂਰਮਾ ਜਿਹੜਾ ਮੈਨੂੰ ਹੱਥ ਕਰੇ, ਜਿਹੜਾ ਮੇਰੇ ਨਾਲ ਟੱਕਰ ਲੈ ਸਕਦਾ ਵਾ ਜਾਂ ਮੁਕਾਬਲਾ ਕਰ ਸਕਦਾ। ਕਟਕ ਪੜਾ ਦਿਆਂ ਟੱਕਰੀ ਮੈਥੋਂ ਰਾਠ ਡਰੇ। ਮੈਂ ਤਾਂ ਅਨੇਕਾਂ ਫੌਜਾਂ ਨਾਲ ਟੱਕਰ ਲੈ ਸਕਦਾ ਵਾਂ ਅਤੇ ਮੇਰੇ ਤੋਂ ਤਾਂ ਵੱਡੇ ਵੱਡੇ ਸਰਦਾਰ ਵੀ ਡਰਦੇ ਨੇ। ਵਲ ਵਲ ਵੱਢ ਦਿਆਂ ਸੂਰਮੇ ਜਿਉਂ ਖੇਤੀ ਨੂੰ ਪੈਣ ਗੜੇ। ਮੈਂ ਤਾਂ ਸੂਰਮਿਆਂ ਨੂੰ ਘੇਰ ਘੇਰ ਕੇ ਉਹਨਾਂ ਦੇ ਸਿਰ ਇਸ ਤਰ੍ਹਾਂ ਵੱਢ ਕੇ ਸੁੱਟਦਾ ਵਾਂ ਜਿਸ ਤਰ੍ਹਾਂ ਕਿ ਖੇਤਾਂ ਵਿੱਚ ਗੜੇ ਪੈਣ ਨੇ, ਅਤੇ ਰੜੇ ਮੈਦਾਨ ਦੇ ਵਿੱਚ ਮੈਂ ਉਹਨਾਂ ਦੇ ਜਿਹੜੇ ਸਿਰ ਉਹ ਸਿੱਟ ਦੇਵਾਂਗਾ ਘੇਰ ਕੇ। ਅਗਲਾ ਹੈਗਾ ਮੰਦਾ ਕੀਤਾ ਸੁਣ ਸਾਹਿਬਾਂ ਮੇਰਾ ਤਰਕਸ਼ ਟੰਗਿਆ ਜੰਡ। ਤਰਕਸ਼ ਹੁੰਦਾ ਤੀਰਾਂ ਦਾ ਪੱਥਾ ਜਿਹਦੇ 'ਚ ਤੀਰ ਪਾਏ ਹੁੰਦੇ ਆ। ਤਿੰਨ ਸੌ ਕਾਨੀ ਮਿਰਜੇ ਜਵਾਨ ਦੀ ਦਿੰਦਾ ਸਿਆਲਾਂ ਨੂੰ ਵੰਡ, ਟੁਕੜੇ ਕਰ ਦੇਣੇ ਸੀਗੇ। ਪਹਿਲੋਂ ਮਾਰਦਾ ਵੀਰ ਸ਼ਮੀਰ ਦੇ, ਦੂਜੀ ਕੁਲੇ ਦੇ ਤੰਗ। ਕੁਲੇ ਮਤਲਬ ਜਿਹੜਾ ਹੁੰਦਾ ਵਾ ਘੋੜਾ, ਉਹਦੀ ਕਲਗੀ ਵਿੱਚ। ਤੀਜੀ ਮਾਰਾਂ ਜੋੜ ਕੇ ਜੀਂਦੀ ਹੈ ਤੂੰ ਮੰਗ, ਮਤਲਬ ਜਿਹਦੇ ਨਾਲ ਤੂੰ ਮੰਗੀ ਹੈ। ਸਿਰ ਤੇ ਮੁੰਡਾਸਾ ਉੱਡ ਗਿਆ, ਗਲ ਵਿੱਚ ਪਈ ਝੰਡ। ਝੰਡ ਹੁੰਦੇ ਆ ਵਾਲ। ਬਾਝ ਭਰਾਵਾਂ ਜੱਟ ਮਾਰਿਆ ਕੋਈ ਨਾ ਮਿਰਜੇ ਸੰਗ। ਹੁਣ ਇੱਥੇ ਸਾਹਿਬਾ ਨੇ ਮਿਰਜੇ ਨੂੰ ਧੋਖਾ ਦੇ ਦਿੱਤਾ। ਉਹ ਕਿਸ ਤਰ੍ਹਾਂ? ਮਿਰਜ਼ਾ ਸਾਹਿਬਾ ਨੂੰ ਲੈ ਤਾਂ ਗਿਆ ਉਧਾਲ ਕੇ, ਵਿਆਹ ਤੇ ਆਇਆ ਸੀ, ਵਿੱਚੋਂ ਲੈ ਗਿਆ ਉਹਨੂੰ। ਪਰ ਅੱਗੋਂ ਅੱਗੋਂ ਹੋਣੀ ਕੀ ਹੋਈ ਕਿ ਮੰਦਾ ਕੀਤਾ ਸੁਣ ਸਾਹਿਬਾ ਮੇਰਾ ਤਰਕਸ਼ ਟੰਗਿਆ ਜੰਡ। ਯਾਨੀ ਕਿ ਜਦੋਂ ਸਾਹਿਬਾ ਨੂੰ ਪਤਾ ਲੱਗਿਆ ਕਿ ਉਹਦੇ ਭਰਾ ਆ ਰਹੇ ਨੇ ਤਾਂ ਮਿਰਜ਼ਾ ਜਿਹੜਾ ਹੈਗਾ ਵਾ ਇਹਦੇ ਕੋਲ ਤਿੰਨ ਸੌ ਤੀਰ ਨੇ, ਤਾਂ ਇਹ ਮੇਰੇ ਭਰਾਵਾਂ ਨੂੰ ਮਾਰ ਦੂਗਾ। ਇਸ ਨੇ ਕੀ ਕੀਤਾ ਕਿ ਦਰੱਖਤ ਸੀ ਉੱਥੇ ਜੰਡ ਦਾ, ਉਹਦੇ ਉੱਪਰ ਜਿਹੜੇ ਤੀਰਾਂ ਦਾ ਪੱਥਾ ਸੀਗਾ ਉਹਨੂੰ ਟੰਗ ਦਿੱਤਾ।
ਤਿੰਨ ਸੌ ਕਾਨੀ ਮਿਰਜੇ ਜਵਾਨ ਦੀ ਦਿੰਦਾ ਸਿਆਲਾਂ ਨੂੰ ਵੰਡ। ਮੇਰੇ ਭੱਥੇ ਵਿੱਚ ਕਹਿੰਦਾ ਤਿੰਨ ਸੌ ਤੀਰ ਸੀਗੇ ਜਿਨ੍ਹਾਂ ਨਾਲ ਮੈਂ ਸਿਆਲਾਂ ਦੇ ਟੁਕੜੇ ਟੁਕੜੇ ਕਰ ਦੇਣੇ ਸੀ। ਪਹਿਲੋਂ ਮਾਰਦਾ ਵੀਰ ਸ਼ਮੀਰ ਦੇ, ਸਭ ਤੋਂ ਪਹਿਲਾਂ ਮੈਂ ਤੇਰੇ ਵੀਰ ਸ਼ਮੀਰ ਨੂੰ ਮਾਰਨਾ ਸੀ। ਦੂਜੀ ਕੂਲੇ ਦੇ ਟੰਗ, ਫਿਰ ਮੈਂ ਉਹਦੇ ਜਿਹੜਾ ਘੋੜਾ ਸੀਗਾ ਉਹਦੀ ਟੰਗ ਵਿੱਚ ਪੇਟੀ ਵਿੱਚ ਮਾਰ ਕੇ ਉਹਨੂੰ ਮਾਰ ਦੇਣਾ ਸੀਗਾ। ਤੀਜੀ ਮਾਰਾਂ ਜੋੜ ਕੇ ਜਿਹਦੀਆਂ ਤੂੰ ਮੰਗ, ਤੀਜਾ ਮੈਂ ਉਹਨੂੰ ਮਾਰ ਦੇਣਾ ਸੀ ਜਿਹਦੇ ਨਾਲ ਤੇਰੀ ਮੰਗਣੀ ਹੋਈ ਹੈ। ਸਿਰ ਤੋਂ ਮੁੰਡਾਸਾ ਉੱਡ ਗਿਆ, ਗਲ ਵਿੱਚ ਪਈ ਝੰਡ। ਇੰਨੀ ਗੱਲ ਕਹਿਣ ਕਹਿਣ ਦੀ ਗੱਲ ਸੀਗੀ ਅਤੇ ਦੂਸਰੇ ਪਾਸਿਓਂ ਵਾਰ ਹੋ ਗਿਆ। ਸਾਹਿਬਾ ਦੇ ਧੋਖਾ ਦੇਣ ਨਾਲ ਭਰਾਵਾਂ ਨੇ ਤੀਰਾਂ ਨਾਲ ਮਿਰਜੇ ਦੇ ਸਿਰ ਉੱਪਰੋਂ ਮੁੰਡਾਸਾ ਲਾਹ ਲਾਹ ਦਿੱਤਾ ਅਤੇ ਜਿਹੜਾ ਉਹਦਾ ਵਾ ਗਲ ਵੱਢਿਆ ਗਿਆ ਅਤੇ ਉਹਦੇ ਵਾਲ ਜਿਹੜੇ ਹੈਗੇ ਆ ਉਹ ਖੁੱਲ੍ਹ ਗਏ ਸਾਰੇ, ਉਹਦੇ ਖੁੱਲ੍ਹ ਕੇ ਗਲ ਵਿੱਚ ਪੈ ਗਏ। ਸਾਹਿਬਾ ਦੇ ਧੋਖਾ ਦੇਣ ਨਾਲ ਭਰਾਵਾਂ ਨੇ ਤੀਰਾਂ ਨਾਲ ਮਿਰਜੇ ਦੇ ਸਿਰ ਦੇ ਉੱਪਰੋਂ ਮੁੰਡਾਸਾ ਲਹਿ ਗਿਆ ਅਤੇ ਉਹਦੇ ਜਿਹੜੇ ਵਾਲ ਆ ਉਹ ਖੁੱਲ੍ਹ ਕੇ ਗਲ ਵਿੱਚ ਪੈ ਗਏ। ਬਾਝ ਭਰਾਵਾਂ ਜੱਟ ਮਾਰਿਆ। ਮਿਰਜ਼ਾ ਭਰਾਵਾਂ ਦੀ ਕਮੀ ਹੋਣ ਕਰਕੇ ਮਾਰਿਆ ਗਿਆ। ਕੋਈ ਨਾ ਮਿਰਜੇ ਦੇ ਸੰਗ, ਕਿਉਂਕਿ ਮਿਰਜੇ ਦਾ ਸਾਥ ਦੇਣ ਵਾਲਾ ਕੋਈ ਵੀ ਨਹੀਂ ਸੀ। ਅਖੀਰਲਾ ਪੈਰਾ ਹੈਗਾ, ਪੀਲੂ ਪੁੱਛੇ ਸ਼ਾਇਰ ਨੂੰ ਕਿਆ ਵੱਲ ਗਿਆ ਜਹਾਨ, ਲੱਗ ਲੱਗ ਗਈਆਂ ਮਜਲਸਾਂ ਬਹਿ ਬਹਿ ਗਏ ਦੀਵਾਨ, ਮਿਰਜ਼ਾ ਮਾਰਿਆ ਮਲਕਤ ਮੌਤ ਦਾ, ਕੁਛ ਮਾਰਿਆ ਖੁਦੀ ਗੁਮਾਨ, ਵਿੱਚ ਕਬਰਾਂ ਦੇ ਖੱਪ ਗਿਆ ਮਿਰਜ਼ਾ ਸੋਹਣਾ ਜਵਾਨ। ਇਹ ਕਿੱਸਾ ਜੋੜਿਆ ਪੀਲੂ ਸ਼ਾਇਰ ਨੇ, ਜਿਹਨੂੰ ਜਾਣੇ ਕੁੱਲ ਜਹਾਨ। ਪੀਲੂ ਸ਼ਾਇਰ ਨੂੰ ਲੋਕ ਪੁੱਛਦੇ ਨੇ ਕਿ ਦੁਨੀਆ 'ਤੇ ਸਾਡੇ ਨਾਲ ਦੇ ਲੋਕ ਕਿੱਧਰ ਨੂੰ ਚਲੇ ਗਏ ਨੇ, ਦਿਖਦੇ ਹੀ ਨਹੀਂ ਹੈਗੇ। ਇੱਥੇ ਅਣਗਿਣਤ ਲੋਕ ਆਏ ਨੇ, ਆਪਣੀਆਂ ਮਹਿਫਲਾਂ ਅਤੇ ਸਭਾਵਾਂ, ਸ ਸਭਾ ਜਿਹਨੂੰ ਕਹਿੰਦੇ ਆ, ਦੀਵਾਨ ਕਹਿੰਦੇ ਆ, ਲਾ ਕੇ ਇਸ ਦੁਨੀਆ ਤੋਂ ਕੂਚ ਕਰ ਗਏ ਨੇ। ਮਿਰਜੇ ਨੂੰ ਮੌਤ ਦੇ ਫਰਿਸ਼ਤੇ, ਮਲਕਤ ਮੌਤ, ਮਲਕਤ ਮਤਲਬ ਮੌਤ ਦੇ ਫਰਿਸ਼ਤੇ ਮਲਕੁਲ ਮੌਤ ਨੇ ਮਾਰਿਆ ਅਤੇ ਦੂਜਾ ਉਹ ਆਪ ਹੰਕਾਰ ਨਾਲ ਮਾਰਿਆ ਗਿਆ। ਵਿੱਚ ਕਬਰਾਂ ਦੇ ਖੱਪ ਗਿਆ ਮਿਰਜ਼ਾ ਸੋਹਣਾ ਜਵਾਨ, ਸੋਹਣਾ ਜਵਾਨ ਮਿਰਜ਼ਾ ਮਰਨ ਮਗਰੋਂ ਕਬਰਾਂ ਵਿੱਚ ਖੱਪ ਗਿਆ। ਇਹ ਕਿੱਸਾ ਜੋੜਿਆ ਪੀਲੂ ਸ਼ਾਇਰ ਨੇ, ਜਿਹਨੂੰ ਜਾਣੇ ਕੁੱਲ ਜਹਾਨ। ਪੀਲੂ ਸ਼ਾਇਰ ਨੇ ਮਿਰਜ਼ਾ ਸਾਹਿਬਾ ਦਾ ਕਿੱਸਾ ਜੋੜਿਆ ਜਿਸ ਨੂੰ ਸਾਰਾ ਜਹਾਨ ਜਾਣਦਾ ਹੈ। ਹੁਣ ਆ ਗਿਆ ਕੇਂਦਰੀ ਭਾਵ। ਮਸੀਤ ਵਿੱਚ ਪੜ੍ਹਦਿਆਂ ਮਿਰਜ਼ਾ ਸਾਹਿਬਾ ਦਾ ਪਿਆਰ ਪੈ ਗਿਆ। ਮਾਂ ਦੇ ਰੋਕਣ ਦੇ ਬਾਵਜੂਦ ਮਿਰਜ਼ਾ ਸਾਹਿਬਾ ਨੂੰ ਉਧਾਲ ਕੇ ਲੈ ਗਿਆ। ਸਾਹਿਬਾਂ ਦੇ ਧੋਖੇ ਅਤੇ ਹੰਕਾਰ ਕਾਰਨ ਸਾਹਿਬਾਂ ਦੇ ਭਰਾਵਾਂ ਦੇ ਹੱਥੋਂ ਫਿਰ ਮਿਰਜ਼ਾ ਇਹ ਮਾਰਿਆ ਗਿਆ।